लोन पे घर दिलाई हूँ, तो इसके घर सारा पैसे पुहे रखी थी, तो सारा सौरा पूरा हो गया, तो बंटवारा भी हुआ भाई भाई में, बंटवारा भी हुआ। तो ये इनने अपना सामान सारा छीन रही, स्टील के भांडे, मैं आधा सामान छिपाए, आधा सामान बता दिया हूँ कि ये आगे छिपा ना सके।
ਨਹੀਂ ਤੇ ਅੱਜ ਕੀ ਗੱਲ ਹੋਈ ਹੈ?
आज यही सामान मिला, सब कुछ मेरा जो मैं सिंगार के सामान दिया, अब वो जो लिपस्टिक है और सब कुछ दिया हूँ, वो मेरा प्रूफ है, मैं जहाँ से लिया हूँ वो भी हम बता देंगे कहाँ से लिया हूँ।
ਤੇ ਕਿਹਦੇ ਵੱਲੋਂ ਤੁਹਾਨੂੰ ਇਹ ਸਮਾਨ ਮਿਲਿਆ ਵਾ?
ਇਹਦੇ ਰੂਮ में ਮਿਲਿਆ ਆ, ਅਲਮਾਰੀ ਵਿੱਚੋਂ। ਆ ਕਿਰਾਏਦਾਰ ਕੇ ਵਿੱਚ ਹੀ ਹੈ।
ਅੱਛਾ, ਤਾਂ ਕਿਰਾਏਦਾਰ ਤੁਹਾਡੇ ਉੱਪਰ ਰਹਿੰਦੇ, ਕਿੱਥੇ ਰਹਿੰਦੇ ਆ?
ਨਹੀਂ, ਉੱਤੇ ਰਹਿੰਦੇ ਆ, ਨੀਚੇ ਥੱਲੇ ਕੁੜੀ ਰਹਿੰਦੀ ਹੈ।
ਤੇ ਕਦੋਂ ਦੇ ਕਿਰਾਏਦਾਰ ਜਿਹੜੇ ਆ ਤੁਸੀਂ ਰੱਖੇ ਹੋਏ?
बस 10-15 दिन हुआ है।
10-15। ਤੇ ਚੋਰੀ ਕਿਸ ਦਿਨ ਹੋਈ ਸੀ?
चोरी दिवाली बाद, जैसे एक दिन पहले हुई है।
ਅੱਛਾ, ਤੇ ਕੀ ਕੀ ਜਿਹੜਾ ਚੋਰੀ ਦੀ ਹੋਇਆ ਚੋਰੀ?
चोरी में यही हुई है, एक चैन देती, चैन भी गायब, दो मुंदरियां गायब है, फिर चैन भी गायब है, 30-40 हजार रुपए गायब है, सारा पित्तल के भांडे, स्टील के भांडे और सारा सिंगार के सामान। मेरा जो प्रूफ मिला, मैं अपना अपना छीन लिया हूँ। और उत्ते से मैं पूछन दे तो उत्ते से गाली दे रही है।
ਤੇ ਕਿਦੋਂ ਤੁਹਾਨੂੰ ਜਿਹੜਾ ਇਹ ਸਮਾਨ ਸਾਰਾ ਬਰਾਮਦ ਹੋਇਆ ਵਾ?
ਕੱਲ ਰਾਤੀ।
कल राती सारा जब मैं पूछने लगी, सारा खोज खाज मैं लेने लगी इसके अलमारी में, बेड में, तो इसका सामान मिला तो हत्थी बाई सारा सब कुछ गाली गुली कट के ही सारा निकाल रही थी। ਉਹਦੇ ਘਰ ਦੀ ਕਿਰਾਏਦਾਰੀ।
ਅੱਛਾ, ਕਿਰਾਏਦਾਰ ਦੇ ਘਰ।
ਆਹੋ।
ਕੰਮ ਕਰਦੀ। ਤੇ ਕੀ ਮੰਗ ਕੀ ਕਰਦੇ ਹੋ ਹੁਣ?
ਮੰਗ, ਮੇਰੇ ਕੁੜੀ ਕੇ ਘਰੇ 1 ਰੁਪਏ ਨਹੀਂ ਹੈ। ਸਾਰਾ ਸਭ ਕੁਝ ਸਾਮਾਨ ਉਹਦਾ ਮਿਲ ਜਾਵੇ, ਉਹਦਾ ਸਹੁਰੇ ਕੇ ਹੱਕ ਦਾ ਮਿਲ ਜਾਵੇ, ਮੈਨੂੰ ਕੁਝ ਨਹੀਂ ਚਾਹੀਦੀ।
ਤੇ ਤੁਸੀਂ ਇਹ ਚੀਜ਼ ਦੀ ਕੋਈ ਪ੍ਰਸ਼ਾਸਨ 'ਚ ਕੰਪਲੇਂਟ ਕੀਤੀ ਸੀ?
ਚੌਕੀ।
हाँ, चौकी ਕੀਤੀ ਆ।
ਤੇ ਕੀ ਉਹਨਾਂ ਵੱਲੋਂ ਤੁਹਾਨੂੰ ਜਿਹੜਾ ਆਸ਼ਵਾਸਨ
चौकी 3 दिन रखे से, फिर इसके बाद मेरे से लिखवा ली, कहते कि कोई भी आपका सामान सुई तक मिल जाऊगा, ਮੈਂ ਇਹਨਾਂ ਨੂੰ ਪਰਚਾ ਕਾਟ ਦੇਣਾ ਆ।
ਤੇ ਕੱਟਿਆ ਉਹਨਾਂ ਵੱਲੋਂ ਪਰਚਾ ਉਹਨਾਂ ਉੱਪਰ ਕਿ ਨਹੀਂ?
ਤਾਂ ਹੱਲੇ ਤਾਂ ਮਿਲੀ ਹੈ। ਹਲੇ मिली है, जब मैं अब उधर जाऊंगे, आधा सामान चुकी, आधा सामान नहीं, हम लोग नहीं रहे, सामान आधा चुक लिए।
ਨਹੀਂ, ਜਦੋਂ ਤੁਹਾਨੂੰ ਸਮਾਨ ਮਿਲਿਆ ਜਿਹੜਾ ਤੁਹਾਡਾ ਗਵਾਚਿਆ ਸੀ, ਤੇ ਤੁਸੀਂ ਉਸ ਚੀਜ਼ ਦੀ ਕੋਈ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਸੀ ਕਿ ਸਾਨੂੰ ਸਮਾਨ ਜਿਹੜਾ
ਹਲੇ ਨਹੀਂ, ਹਲੇ फोटो भेजिया ही है।
ਫੋਟੋ ਭੇਜਿਆ।
ਅੱਛਾ, ਤੇ ਪ੍ਰਸ਼ਾਸਨ ਵੱਲੋਂ ਕੋਈ ਬੰਦਾ ਆਇਆ ਇਹਨਾਂ ਦੀ ਅਰੈਸਟ?
अभी नहीं आया, आने वाले हैं।
ਉਹ ਤਾਂ ਉਸ ਦਿਨ ਗਿਆ ਸੀ ਨਾ, ਜਿਸ ਦਿਨ ਕੰਪਲੇਨ ਕੀਤਾ ਸੀ।
ਬੱਚਿਆਂ ਦੀ ਕਸਮ ਖਾ ਕੇ ਕਹਿੰਦੀ ਆ ਮੁੰਡੇ।
ਉਹ ਵੇਖੋ।
ਇਹ ਮੀਡੀਆ ਵਾਲੇ ਝੂਠ, ਇਹ ਵੀ ਝੂਠ ਬੋਲ ਰਹੇ। ਚਲੋ ਥੱਲੇ ਆਇਓ ਭੈਣ ਜੀ।
ਕੱਪੜੇ
ਚੁੱਪ ਕਰੋ। ਸਾਰਾ ਕੰਮ ਥੱਲੇ ਆਇਓ। ਮੀਡੀਆ ਦਾ ਬੰਦਾ ਪਹਿਲਾਂ ਮੀਡੀਆ।
ਕਮਰਾ ਖਾਲੀ ਕਰ ਦੋ, ਗੱਲ ਕਰੀ ਆ। ਹੈਲੋ।
ਵੀਡੀਓ ਬਣੀ। ਉਹ ਪਤਾ ਚੱਲ ਕਿੰਨੇ ਫਾੜੇ ਆ।
ਪਾਪਾ ਦਾ ਚਾਚਾ ਜੀਬਾਂ ਕਰਦਾ ਜੋ ਮੈਨੂੰ, ਆ ਵੇਖੋ ਜੀਬਾਂ ਕਰਦਾ ਜੋ ਇਹ ਵੀਡੀਓ ਵਾਲਾ ਹੈ। ਆ ਜੀਬਾਂ ਕਰਦਾ ਜੋ।
ਤੁਸੀਂ ਜੋ ਵੀ ਝੂਠਾ ਇਲਜ਼ਾਮ ਲਾਈ ਜਾ ਰਹੇ ਹੋ, ਸਾਰਾ ਕੁਝ ਹੋ ਜਾਏਗਾ।
ਮੈਂ ਆਪਣੇ ਬੱਚੇ ਦੀ ਕਸਮ ਖਾ ਕੇ ਕਹੂੰਗੀ।
ਗੱਲ ਕੀ ਹੋਈ? ਮੈਨੂੰ ਮਾੜੀ ਸਟੋਰੀ ਤੇ ਦੱਸੋ, ਕੀ ਹੋਇਆ ਕੀ ਹੈ? ਮੁੰਡੇ ਵੀ ਨਹੀਂ ਪਤਾ ਜੀ।
ਇਹ ਕਹਿੰਦੇ ਪਹਿਲਾਂ ਇਹਨਾਂ ਦਾ ਫੈਸਲਾ ਹੋ ਗਿਆ ਹੈ।
ਅੱਛਾ ਜੀ।
ਸਾਰਾ ਥਾਣੇ ਫੈਸਲਾ ਹੋ ਗਿਆ, ਠੀਕ ਹੈ।
ਨਹੀਂ ਹੋਇਆ ਕੋਈ ਵੀ। ਤੁਸੀਂ ਚੁੱਪ ਕਰੋਗੇ ਤੇ ਫੇਰ ਆ ਇਦਾਂ ਦਾ ਤਾਂ ਜਾਓ ਤੁਸੀਂ ਅਸੀਂ
3 ਦਿਨ ਹੋ ਗਏ ਮੇਰਾ ਘਰ ਵਾਲਾ ਚੌਂਕੀ ਰਿਹਾ। ਠੀਕ ਹੈ, ਇਹਨਾਂ ਦਾ ਫੈਸਲਾ ਹੋ ਗਿਆ।
ਓਕੇ।
ਇਹਨਾਂ ਨੇ ਕਿਹਾ ਜੋ ਵੀ ਸਾਡੇ ਕੋਲ ਪਿੱਤਲ ਦਾ ਭਾਂਡਾ, ਪਹਿਲਾਂ ਕਹਿੰਦੇ ਸਾਡੇ ਪਿੱਤਲ ਦੇ ਭਾਂਡੇ ਗਏ ਆ, ਫਿਰ ਕਹਿੰਦੀਆਂ ਸਾਡੀਆਂ ਸੋਨੇ ਦੀਆਂ ਸਭ। ਮਿੰਟ ਮਿੰਟ ਬਾਅਦ ਕਹਿੰਦੀਆਂ ਚੀਜ਼ ਗਈ ਆ। ਇੱਕ ਵਾਰੀ ਕਹੀਦਾ ਆ ਵੀ ਸਾਡੀ ਚੀਜ਼ ਗਈ ਆ। ਆ ਵੇਖੋ, ਪਕੜੋ ਪਕੜੋ ਕਰੋ, ਬਣਾਓ ਵੀਡੀਓ।
ਭੈਣ, ਮੇਰੀ ਗੱਲ ਸੁਣ ਇੱਧਰ।
ਕੋਈ ਨਹੀਂ, ਬਣਾ ਲਓ।
ਭੈਣ, ਕੀ ਹੋਊਗਾ?
ਬੰਦਿਆਂ ਦੀਆਂ ਬੰਦੀਆਂ।
ਤੇ ਤੁਸੀਂ ਕਿਉਂ ਟੈਨਸ਼ਨ ਲੈ ਰਹੇ ਹੋ?
ਕੀ ਮੈਨੂੰ ਤੁਸੀਂ ਮੇਰੀ ਬੇਇੱਜ਼ਤੀ ਹੋਣੀ, ਕੀ ਹੋ ਜਾਊਗਾ?
ਕੀ ਪਤਾ ਅਸੀਂ ਤੁਸੀਂ ਕਹੋਗੇ ਤੇ ਖਬਰ ਨਹੀਂ ਚੜੇਗੀ। ਤੁਸੀਂ ਚੁੱਪ ਕਰੋ। ਤੁਸੀਂ ਸਾਡੇ ਨਾਲ ਸਾਡੀ ਗੱਲ ਤੇ ਸੁਣੋਗੇ ਫੇਰ ਹੀ ਆ। ਜੇ ਤੁਸੀਂ ਕਹੋਗੇ ਨਹੀਂ, ਹੁਣ ਤੁਸੀਂ ਇੱਕ ਮਿੰਟ, ਤੁਸੀਂ ਮੀਡੀਆ ਦਾ ਇਲਜ਼ਾਮ ਲਾ ਰਹੇ ਸਾਡੇ ਨਾਲ, ਅੱਜ ਨਹੀਂ ਹੋ ਕੇ ਤੁਹਾਡਾ ਰਾਜੀਨਾਮਾ ਹੋ ਜਾਏਗਾ।
ਸਾਨੂੰ ਸਮਝ ਨਹੀਂ ਲੱਗਦੀ, ਇਹ ਕਦੀ ਕੁਛ ਕਹਿੰਦੇ, ਕਦੀ ਕੁਛ ਕਹਿੰਦੇ, ਕੀ ਗੱਲ ਹੈ? ਸਾਨੂੰ ਸਮਝਾਓ। ਸਾਡੇ ਕੋਲ ਸਦਰ ਥਾਣੇ ਚ ਇਹਨਾਂ ਦੀ
ਝੂਠ ਨਾ ਬੋਲੇ ਮਾਤਾ, ਤੂੰ ਝੂਠ ਨਾ ਬੋਲ ਰਹੀ ਹੈ ਨਾ।
ਮੈਂ ਜਿਹੜੀ ਗੱਲ ਮੇਰੀ ਬੋਲ ਕਿੱਦਾਂ ਲੱਗੀ ਪਤਾ?
ਨਹੀਂ ਨਹੀਂ।
ਮੈਂ ਮੀਡੀਆ ਵਾਲਾ ਵਾਂ।
ਉਹ ਪੱਤਰਕਾਰ ਹੈ।
ਹਾਂ, ਪੱਤਰਕਾਰ।
ਮੀਡੀਆ ਕੋਲ ਹੱਕ ਹੈ, ਹੱਥੀਂ ਨਹੀਂ ਪੈ ਸਕਦੇ।
ਮੈਂ ਹੱਥੀਂ ਨਹੀਂ
ਤੁਹਾਡੇ ਬਿਆਨ ਹੀ ਸੁਣਦੇ ਵਧੀਆ।
ਹਾਂ, ਤੁਹਾਡੇ ਆਪਾਂ ਤੁਹਾਡਾ ਪੱਖ ਰੱਖਣ ਦੇ, ਉਹਨਾਂ ਨੇ ਆਪਣਾ ਪੱਖ ਰੱਖਿਆ, ਤੁਸੀਂ ਆਪਣੀ ਗੱਲ ਕਰੋ।
ਤੁਸੀਂ ਹੱਥੀਂ ਨਾ ਪਾਓ।
ਮੈਂ ਹੱਥੀਂ ਪੁੱਤ ਥੋੜੇ ਦਿਨ
ਤੇ ਬਾਹਰ ਫਿਰ ਇੱਧਰ ਨਾ ਉੱਧਰ ਹੋ ਕੇ ਗੱਲ ਕਰੋ।
ਉੱਧਰ ਹੋ ਕੇ ਗੱਲ ਕਰੋ, ਸਾਨੂੰ ਹੱਥੀਂ ਪੈਣ ਦੀ ਲੋੜ ਨਹੀਂ। ਉੱਧਰ ਹੋ ਯਾਰ, ਐਵੇਂ ਫੋਨ ਕਿੱਥੇ ਆਇਆ?
ਮੈਂ ਕੋਈ ਲੜੀ ਹੈ?
ਤੇ ਆਪਣਾ ਪੱਖ ਰੱਖੋ।
ਆਪਣਾ ਪੱਖ ਰੱਖੋ, ਦੱਸੋ।
ਹਾਂ, ਕਹਿ ਰਹੀ।
ਦੱਸੋ ਕੀ ਗੱਲ ਹੋਈ ਹੈ, ਦੱਸੋ ਤੁਹਾਡੇ
ਮੈਨੂੰ ਤੇ ਬੇਟੇ ਵੇਖੋ, ਗੱਲ ਦਾ ਪੁੱਤਰ ਰਾਜੀ ਪਤਾ ਨਹੀਂ ਹੈ। ਜਿਹੜੀ ਗੱਲ ਇਹਨਾਂ ਦੀ ਨਿਬੜ ਗਈ ਸਦਰ ਥਾਣੇ ਦੇ ਵਿੱਚ ਨਿਬੜ ਗਈ ਗੱਲ। ਇਹ ਕੱਲ ਦੇ ਸਾਨੂੰ ਕਹਿਣ ਦੇ ਨੇ ਸਮਾਨ ਢੋਵੋ, ਸਮਾਨ ਹੁਣੇ ਧੋ ਲਓ, ਤੁਹਾਡਾ ਸਮਾਨ ਰੱਖ ਲਿਓ, ਤੇਰਾ ਕੋਈ ਕਮਰਾ ਲੱਭਦਾ ਇੱਕਦਮ ਮੌਕੇ ਤੇ ਕਮਰਾ ਨਹੀਂ ਮਿਲਦਾ, ਤੁਹਾਨੂੰ ਸਾਰੀ ਗੱਲ ਦਾ ਪਤਾ ਹੈ।
ਮੇਰਾ ਮਾਈਕ ਤਾਂ
ਚਲੋ ਜੇ ਕਮਰਾ ਅਸੀਂ ਲੱਭਿਆ, ਕਮਰਾ ਲੱਭਿਆ, ਕੋਈ ਮਿਲਿਆ ਕਮਰਾ, ਫਿਰ ਅਸੀਂ ਉਹ ਕਮਰੇ ਤੇ ਧੋਣ ਲੱਗੇ, ਕੱਲ ਵੀ ਕੋਈ ਨਹੀਂ ਮਿਲਿਆ।
ਠੀਕ ਹੈ।
ਹਾਂ, ਇੱਕ ਇੱਕ ਫੇਰਾ ਲਾ ਲਿਆ, ਦੂਜਾ ਫੇਰਾ ਲਾ ਲਿਆ ਅਸੀਂ ਆਪਾਂ।
ਕਰ ਦੋ ਖਾਲੀ, ਲੜਾਈ ਨੂੰ ਮੀਟਿੰਗ ਹੁੰਦੀ।
ਇਹੋ ਤੇ ਇਹਨਾਂ ਨੇ ਨਿਬੇੜਿਆ। ਤੁਸੀਂ ਨਹੀਂ ਮੇਰੀ ਫੋਟੋ ਖਿੱਚਣ ਦੀ ਪੁੱਤ, ਬੁੱਢੀ ਡੈਡੀ ਦੀ ਫੋਟੋ ਕੀ ਖਿੱਚਣੀ ਤੁਸੀਂ ਦੱਸੋ? ਮੈਂ ਤੇ ਆਪ ਠੀਕ ਨਹੀਂ, ਮੁੰਡਾ ਠੀਕ ਨਹੀਂ, ਮੈਂ ਤਾਂ ਉੱਠ ਕੇ ਆਈ ਤਾਂ ਤੁਸੀਂ ਉਹ
ਅਸੀਂ ਤੁਹਾਡੀ ਫੋਟੋ, ਅਸੀਂ ਫੋਟੋ ਨਹੀਂ ਖਿੱਚ ਰਹੇ ਤੁਹਾਡੀ।
ਆਹ ਉਹ ਕੀ ਗੱਲ ਹੈ, ਮੈਂ ਕੋ ਪਾਗਲ ਹੈਗੀ ਹਾਂ?
ਆਪਾਂ ਤੁਹਾਡਾ ਪੱਖ ਰੱਖ ਰਹੇ ਹਾਂ।
ਮੈਨੂੰ ਪਤਾ ਮੈਂ ਗੱਲ
ਇਹਦੇ ਨਾਲ ਵੀਡੀਓ ਬਣਦੀ ਏ।
ਜਦੋਂ ਤੁਹਾਡਾ ਕੰਪਰੋਮਾਈਜ਼ ਹੋਗਾ ਹੀ ਨਹੀਂ।
ਜਾਓ ਤੁਸੀਂ ਉੱਪਰ ਜਾਓ ਤੇ।
ਸਾਰੀ ਗੱਲਬਾਤ ਹੋਈ ਹੈ ਤੇ ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ?
ਦੋਵੇਂ ਹੀ ਇੱਕ ਦੂਜੇ ਤੇ ਇਲਜ਼ਾਮ ਲਾਉਣ ਡੇ ਆ, ਉਹਨਾਂ ਤੇ ਲਾਉਣ ਡੇ, ਉਹਨਾਂ ਤੇ ਲਾਉਣ ਡੇ ਆ। ਮਸਲਾ ਉਹਨਾਂ ਦਾ ਕੋਈ ਹੱਲ ਹੋਣ ਨਹੀਂ ਡਿਆ। ਇਹਨਾਂ ਨੂੰ ਕਿਹਾ ਵੀ ਐਸਐਚਓ ਸਾਹਿਬ ਨੂੰ ਮਿਲੋ ਜਾ ਕੇ ਸਦਰ ਥਾਣੇ। 5 ਵਜੇ ਐਸਐਚਓ ਸਾਹਿਬ ਬਹਿ ਜਾਂਦੇ ਨੇ। ਹੁਣ ਉਹ ਬਾਹਰ ਵੀਆਈਪੀ ਡਿਊਟੀ ਲੱਗੀ ਪਈ ਐਸਐਚਓ ਸਾਹਿਬ ਦੀ। 5 ਵਜੇ ਉਹਨਾਂ ਨੇ ਆ ਜਾਣਾ ਵਾ, 5 ਵਜੇ ਉਹਨਾਂ ਦੇ ਜਾ ਆਪਣਾ ਪੱਖ ਰੱਖਣ ਜਾ ਕੇ, ਜਿਹੜਾ ਜਿਹੜਾ ਸਮਾਨ ਕੋਈ ਚੋਰੀ ਹੋਇਆ।